ਰਾਜਾ ਰਾਣੀ 200, ਰਾਜਾ ਰਾਣੀ 200। ਉਹ ਤੂੰ ਫੇਰ ਅੱਜ ਇੱਥੇ ਖੜਾ ਕੀ? ਰਾਜਾ ਰਾਣੀ 200, ਰਾਜਾ ਰਾਣੀ 200, ਸੂਟ 200, ਰਾਜਾ ਰਾਣੀ 200, ਉਹ ਰਾਜਾ ਰਾਣੀ 200। ਉਹ ਹਿੱਲ ਗਏ ਭਰਾਵਾ, ਹਿੱਲ ਗਏ, ਉਹ ਹਿੱਲ ਗਏ। ਪਾਗਲ ਜਿਹਾ ਬੰਦਾ ਖੜਾ ਕਰ ਦੇ ਬਾਹਰ ਤੁਸੀਂ ਦੋ ਨੇ
ਇਹ ਮੇਰਾ ਮੁੰਡਾ, ਮੇਰਾ ਮੁੰਡਾ ਨੂੰ ਟੈਨਸ਼ਨ ਪੈ ਗਈ ਇਹਨੇ। ਦੇਖੋ, ਮੈਂ ਰਾਜਾ ਰਾਣੀ ਦਾ ਸੂਟ ਲਿਆਂਦਾ, ਕਿੰਨੇ ਦਾ? 200 ਰੁਪਏ ਦਾ।
ਓਏ ਇਹਦਾ 12 1200, 8 800, 1000 1000, 14 1400 ਰੁਪਈਆ ਰੇਟ ਬਾਜ਼ਾਰ ਦਾ।
ਆਹ ਦੇਖੋ ਵੈਲਵਟ ਦੇ ਸੂਟ ਭਾਜੀ, ਵੈਲਵਟ ਦੇ ਬਾਬੇ ਦੀ ਹੱਟੀ ਤੇ ਸੇਲ ਲੱਗੀ ਐ, ਵੱਡੇ ਵਾਲੇ 200 200 ਰੁਪਏ ਦਾ।
ਇੱਧਰ ਦੇਖੋ ਭੈਣ ਭਰਾ ਬੈਠੇ ਆ, ਜਿਨ੍ਹਾਂ ਨੂੰ ਚਾਹੀਦਾ ਨਾਲ ਨਾਲ ਕੱਪੜਾ ਦੇਈ ਜਾਣਾ। ਆ ਪਾਰਟੀ ਵੇਅਰ ਚੀਜ਼ਾਂ ਦੇਖੋ, ਜਿਹੜੇ ਵਿਆਹ ਸ਼ਾਹੀ ਦਾਜ ਦਾ ਕੱਪੜਾ ਲੈਣਾ ਆ ਕੇ ਲੈ ਜਾਓ। 1 ਲੱਖ ਵਾਲਾ ਕੱਪੜਾ 30 35 ਹਜ਼ਾਰ ਚ।
ਆਹ ਦੇਖੋ ਪੀਸ ਇੱਕ ਤੋਂ ਇੱਕ ਧਮਾਕੇਦਾਰ ਡਿਜ਼ਾਈਨਿੰਗ ਆ ਭਾਜੀ, 500 ਰੁਪਏ ਚ ਕਰਤੇ ਭਾਜੀ।
ਹਾਂਜੀ,
ਬਜਾਜ ਦਾ ਕਾਰਡ ਲਿਆਓ, ਪੈਸੇ ਸਾਲ ਨੂੰ ਦੇ ਜਾਣਾ। ਅੱਜ ਦੇ ਰੇਟ ਤੇ ਕੱਪੜਾ ਲੈ ਜਾਓ, ਪੈਸੇ ਸਾਲ ਬਾਅਦ ਦੇ ਦੇਣਾ। ਐਦਾਂ ਦੇ ਬ੍ਰਾਂਡਡ ਸੂਟ ਵੀ ਭਾਜੀ 5-500 ਰੁਪਏ ਕਰਤੇ ਆ, 5-500 ਰੁਪਏ ਹੈਵੀ।
ਆਹ ਜ਼ਰੂਰ ਚੈੱਕ ਕਰ ਲਓ, ਜਿਹੜੇ ਹਜ਼ਾਰ ਹਜ਼ਾਰ ਰੁਪਏ ਚ ਬਾਬੇ ਦੇ ਨੇ 350 350 ਚ, 350 350 ਚ ਮੋਰ।
ਆਹ ਦੇਖੋ, ਚਲੋ ਕਰੇਬਾ ਹੈਵੀ, ਨਾ 1200 ਨਾ 1500, 450 ਰੁਪਏ ਦਾ ਸੂਟ।
ਛੇਤੀ ਆ ਕੇ ਲੈ ਜਾਓ, ਫਾਇਦੇ ਵੱਡੇ ਐਤਵਾਰ ਤੱਕ ਦੱਸ।
ਆਹ ਦੇਖੋ, ਧਮਾਕਾ ਪਾਉਣ ਲੱਗਾ ਭਾਜੀ, 1000 ਰੁਪਏ ਦਾ ਸੂਟ।
ਹਾਂਜੀ, ਰੰਗ ਦੇਖੋ ਕਿੰਨੇ ਆ, ਡਿਜ਼ਾਈਨ ਵੱਖੋ ਵੱਖਰੇ ਆ। 35 3500 ਵਾਲੇ 1 1000 ਰੁਪਏ ਚ ਕਰਤੇ, ਸਿਰਫ 1 1000 ਚ।
ਆਹ ਦੇਖੋ ਪਸ਼ਮੀਨਾ ਦਾ ਸੂਟ 350 ਰੁਪਏ ਸ਼ਾਲ ਦੇ ਨਾਲ ਕਰਤਾ। ਆਹ ਦੇਖੋ ਪੀਸ ਪਿਓਰ ਮਸਲੀਨ ਦੇ ਉੱਪਰ ਕਢਾਈ, ਦੁਪੱਟਾ ਨਾਲ, ਰੰਗ ਕਿੰਨੇ ਚਾਹੀਦੇ ਓਨੇ ਮਿਲ ਜਾਣਗੇ, ਨਾ 800 ਨਾ 1000, 350 ਰੁਪਏ ਦਾ ਸੂਟ ਪੂਰੇ ਪੰਜਾਬ ਦਾ ਚੈਲੰਜ। ਬ੍ਰਾਂਡਡ ਮਿਲਦਾ, ਬ੍ਰਾਂਡਡ ਕੁੜਤਾ ਪਜਾਮਾ ਗਰੰਟੀ ਨਾਲ, ਸਟੰਪ ਲੱਗਿਆ ਪਿਓਰ ਲਿਲਨ ਦਾ। ਆ ਜਿੰਨੇ ਰੰਗ ਪਏ ਆ ਸਾਰੇ ਬਾਬੇ ਦੀ ਹੱਟੀ ਤੋਂ ਲੈ ਜਾਓ, ਭੈਣਾਂ ਭਰਾਵਾਂ ਦਾ ਵੱਡਾ ਫਾਇਦਾ। 350 ਰੁਪਏ ਦਾ ਕੁੜਤਾ ਪਜਾਮਾ ਪੂਰੇ ਪੰਜਾਬ ਦਾ ਚੈਲੰਜ। ਆਹ ਚੀਜ਼ਾਂ ਦੇਖ ਲਓ, ਪਿਓਰ ਬਰਬਰੀ ਆ ਗਈ ਹੈ। ਇਹੀ ਸੂਟ ਨਾ ਭਾਜੀ ਸ਼ੋਰੂਮਾਂ 'ਚ 2000 2500 ਨੂੰ ਸਟਾਰਟ ਹੁੰਦਾ, ਬਾਬੇ ਦੀ ਹੱਟੀ ਤੇ 600 ਰੁਪਏ ਦਾ। ਆਹ ਦੇਖੋ ਪਿਓਰ ਲਿਲਨ ਦੇ ਸੂਟ, ਆਹ ਦੇਖੋ ਦੁਪੱਟੇ ਪਿਓਰ ਦੇ 5-500 ਰੁਪਏ, 900 ਚ
ਹਾਂਜੀ, ਇਹ ਵੂਲ ਦੇ ਵਿੱਚ ਪ੍ਰੋਪਰ ਹਾਈ ਕੁਆਲਿਟੀ ਦਾ ਕੱਪੜਾ ਤੇ 900 ਦੇ ਵਿੱਚ ਇਹ ਵੀ
ਭਾਜੀ, 900 ਚ ਇੱਕ ਤੋਂ ਇੱਕ ਸੌਦਾ, ਨਵੇਂ ਤੋਂ ਨਵਾਂ, 1000 ਰੁਪਏ ਚ ਸੂਟ।
1000 ਰੁਪਏ ਚ। ਸੋ ਆਹ ਵੈਲਵਟ ਦੇ ਸੂਟ ਵੀ ਦੇਖੋ, ਹਾਈ ਕੁਆਲਿਟੀ ਵਾਲੇ ਵੀ 1 1000 ਚ।
ਆਹ ਦੇਖੋ, ਆਹ ਦੇਖੋ ਪੀਸ ਨੈਚੁਰਲ ਕਰੇਬ, ਜਿੰਨਾ ਮਰਜ਼ੀ ਮਾਲ ਲਓ,
ਇਹ ਦੇਖੋ ਤੁਸੀਂ ਵੀਡੀਓ ਬਣਦੇ ਦੇਖਦੇ ਹੋ, 15 1500 ਦੇ ਕਹਿੰਦੇ ਲੈ ਜਾਓ, 15 1500 ਦਾ ਇੱਕ ਸੂਟ, ਕੋਈ 1200 ਦਾ ਇੱਕ ਸੂਟ। ਇੱਥੇ ਤੁਹਾਨੂੰ ਅਸੀਂ ਰੇਟ 450 ਕਰਤਾ।
ਇੱਕ ਤੋਂ ਇੱਕ ਕਲਾਸ ਸੂਟ ਨਾਲ ਦੁਪੱਟਾ ਫੁੱਲ ਪਿਓਰ ਕਢਾਈ ਦੇ, ਡਿਜ਼ਾਈਨ ਦਾਂਗਾ 30 ਤੋਂ 40 ਭਾਜੀ, 350, 350, 350, 350, 350।
ਹਾਂਜੀ,
ਕੰਮ ਦੇਖੋ ਕੀਤਾ ਹੋਇਆ, ਦੁਪੱਟਾ ਨਾਲ ਡਿਜ਼ਾਈਨਰ ਹੈਂਡ ਵਰਕ ਵਾਲੇ ਪੀਸ।
ਹੂੰ ਹੂੰ
ਇਹ ਸੈਲੀਬ੍ਰਿਟੀ ਆਰਟੀਕਲ ਨੇ, ਕੋਈ ਦਿੰਦਾ 1200, ਕੋਈ 1500। ਆ ਲੋ ਚੱਕੋ, ਕੋਈ ਸੂਟ ਲਓ 550 ਰੁਪਏ ਭਾਜੀ। ਐਦਾਂ ਦੇ ਬ੍ਰਾਂਡਡ ਪੀਸ 1800, 2-2000 ਵਾਲੇ ਚੱਕੋ 500 ਰੁਪਏ।
ਬਾਬਾ ਇਹਨੂੰ ਹੋ ਗਈ ਰੋਜ਼ ਹੀ ਪਾਗਲ ਜਿਹਾ, ਇਹ ਪਾਗਲ ਜਿਹਾ ਬੰਦਾ ਖੜਾ ਕਰ ਦਿੰਦੇ ਬਾਹਰ ਤੁਸੀਂ ਦੋ।
ਇਹ ਭਾਜੀ ਇਹ ਮੇਰਾ ਟੋਪ ਦਾ ਸੇਲਮੈਨ ਹੈ, ਟੋਪ ਦਾ ਸੇਲਮੈਨ ਹੀ ਮੁੰਡਾ ਮੇਰਾ ਮੁੰਡਾ।
ਨਹੀਂ ਮੁੰਡਾ ਤਾਂ ਹੈਗਾ, ਕਰੀ ਕੀ ਇਹਨਾਂ ਪਾਗਲ ਦੀਆਂ ਗੱਲਾਂ।
ਉਹ ਇਹਨੂੰ ਟੈਨਸ਼ਨ ਪੈ ਗਈ ਇਹਨੇ। ਦੇਖੋ, ਮੈਂ ਰਾਜਾ ਰਾਣੀ ਦਾ ਸੂਟ ਲਿਆਂਦਾ, ਕਿੰਨੇ ਦਾ? 200 ਰੁਪਏ ਦਾ।
15 1500 ਦਾ ਸੂਟ ਆ, 200 ਦਾ ਸੂਟ ਕਿਦਾਂ?
ਆਹ ਦੇਖੋ 200 ਰੁਪਏ ਰਾਜਾ ਰਾਣੀ। ਆਪਾਂ ਧਮਾਕੇ ਪਾਉਣੇ 15 ਦਿਨ, ਐਦਾਂ ਦੇ ਧਮਾਕੇ ਪਾਉਣੇ ਰਾਜਾ ਰਾਣੀ ਦੇ।
ਮੈਂ ਨਹੀਂ ਮੰਨਦਾ 200 ਰੁਪਏ ਦਾ ਸੂਟ ਉਹ ਇਹ।
200 ਰੁਪਏ ਦਾ ਗਾਹਕਾਂ ਦੇ ਵਿੱਚ ਬੋਲ ਰਿਹਾ, 200 ਰੁਪਏ ਦਾ ਸੂਟ ਰਾਜਾ ਰਾਣੀ ਕਰਤਾ ਆ।
ਰਾਜਾ ਰਾਣੀ 200 ਰੁਪਏ 'ਚ।
ਉਹ ਜਿੰਨੇ ਮਰਜ਼ੀ ਲਓ, 200 ਰੁਪਏ ਦਾ ਸੂਟ ਕਰਤਾ ਆ।
ਓਏ ਇਹਦਾ 12 1200, 8 800, 1000 1000, 14 1400 ਰੁਪਈਆ ਰੇਟ ਬਾਜ਼ਾਰ ਦਾ।
ਆਹ ਦੇਖੋ ਵੈਲਵਟ ਦੇ ਸੂਟ ਭਾਜੀ, ਵੈਲਵਟ ਦੇ ਬਾਬੇ ਦੀ ਹੱਟੀ ਤੇ ਸੇਲ ਲੱਗੀ ਐ। ਵੱਡੇ ਫੇਰੇ 200 200 ਰੁਪਏ, 200 200 ਰੁਪਏ, 200 ਰੁਪਏ ਭਾਜੀ।
ਵੈਲਵਟ ਦਾ ਸੂਟ ਵੀ 200। ਉਹ ਯਾਰ ਕਰੀ ਕੀ ਜਾਂਦੇ ਹੋ ਤੁਸੀਂ?
ਵੱਡੇ ਫੇਰੇ ਲੋ ਚੱਕੋ 200 ਰੁਪਏ ਕਿੰਨੇ ਦਵਾਂ?
ਉਧਰ ਦੇਖੋ ਭੈਣ ਭਰਾ ਬੈਠੇ ਆ, ਜਿਨ੍ਹਾਂ ਨੂੰ ਚਾਹੀਦਾ ਨਾਲ ਨਾਲ ਕੱਪੜਾ ਦੇਈ ਜਾਣਾ, ਐਦਾਂ ਨਹੀਂ ਹੈਗਾ।
ਇੱਧਰ ਦੇਖੋ ਭਾਜੀ, 200 ਰੁਪਏ ਖਲਾਰਾ ਪਾਤਾ ਆਪਾਂ।
ਵੈਲਵਟ ਦੇ ਸੂਟ ਵੀ ਕਰਦੇ ਦੋ।
ਪੰਜਾਬ ਦਾ ਧਮਾਕਾ 200 ਰੁਪਏ, ਇੱਕ ਤੋਂ ਇੱਕ ਸੂਟ 200 ਰੁਪਏ।
ਇਹ ਕਿੰਨੇ ਦਿਨ?
15 ਦਿਨ ਦੀ ਸੇਲ, ਪਰ ਆਹ 4 ਦਿਨ ਵੱਡੇ ਫੇਰੇ 200 ਰੁਪਏ।
ਦੇਖੋ ਜੀ, ਐਤਵਾਰ ਤੱਕ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਆ ਜਾਓ। ਰਾਜਾ ਰਾਣੀ ਵੀ 200 ਹੀ ਲੈ ਜਾਓ, ਵੈਲਵਟ ਦੇ ਸੂਟ ਵੀ 200 ਹੀ ਲੈ ਜਾਓ। ਵੱਡੀ ਆਫਰ, ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ ਦੁਕਾਨਦਾਰ ਆ ਜਾਓ।
ਇੱਧਰ ਆਹ ਗਲਾਸ ਵਾਲੇ ਸੂਟ ਵਧੀਆ ਵਧੀਆ 25 2500 ਵਾਲੇ ਆ ਦੇਖੋ, ਬ੍ਰਾਂਡਡ ਪੀਸ ਹੈਂਡ ਵਰਕ ਨਾਲ।
ਹਾਂਜੀ
ਆ ਲੋ, ਰੰਗ ਵੀ ਦਾਂਗੇ, ਡਿਜ਼ਾਈਨ ਵੀ ਦਾਂਗੇ, ਕੱਪੜਾ ਇੱਕ ਤੋਂ ਇੱਕ ਦਾਂਗੇ।
ਹਾਂਜੀ,
600 ਰੁਪਏ, 600 ਰੁਪਏ ਚ ਕਰਤਾ।
600 ਰੁਪਏ 'ਚ ਹਰਾ ਸੂਟ ਦੇਦਾ। ਲਓ ਆ ਪਾਰਟੀ ਵੇਅਰ ਚੀਜ਼ਾਂ ਦੇਖੋ, ਜਿਹੜੇ ਵਿਆਹ ਸ਼ਾਹੀ ਦਾਜ ਦਾ ਕੱਪੜਾ ਲੈਣਾ ਆ ਕੇ ਲੈ ਜਾਓ। 1 ਲੱਖ ਵਾਲਾ ਕੱਪੜਾ 30 35 ਹਜ਼ਾਰ ਚ।
ਆਹ ਦੇਖੋ ਪੀਸ ਇੱਕ ਤੋਂ ਇੱਕ ਧਮਾਕੇ ਦਾ ਡਿਜ਼ਾਈਨਿੰਗ ਆ, ਹੈਵੀ ਤੋਂ ਹੈਵੀ ਜਾਲ ਵਾਲੇ ਸੂਟ ਭਾਜੀ 500 ਰੁਪਏ ਚ ਕਰਤੇ।
ਹਾਂਜੀ, ਇਹ ਵੀ 800 ਰੁਪਏ ਚ, 500 ਰੁਪਏ ਚ ਕਰਤਾ।
ਆਹ ਚੱਕੋ 500, ਇੱਕ ਤੋਂ ਇੱਕ ਬ੍ਰਾਂਡ 500।
ਲਓ ਆ
ਬਾਬੇ ਦੀ ਹੱਟੀ ਦੇ ਕੱਲਾ ਕੱਲਾ ਸੂਟ ਲੋ ਭਾਜੀ। ਅੱਜ ਵੀ 500 ਦਾ, ਸਾਲ ਭਰ ਪੈਸੇ ਦੇ ਦੇਣਾ ਤਾਂ ਵੀ 500 ਦਾ, ਕਿਸ਼ਤਾਂ ਦਾ ਵੀ ਕੱਪੜਾ ਦੇ ਦਿੱਤਾ, ਦਾ ਵੀ ਕੱਪੜਾ ਭਾਜੀ।
ਨੇ ਕਿਸ਼ਤਾਂ ਦੇ ਕੱਪੜਾ ਕਿੱਦਾਂ ਦੇ ਨੇ ਉਹ ਵੀ ਦੱਸ ਦਿਓ
ਭਾਜੀ ਬਜਾਜ ਦਾ ਕਾਰਡ ਲਿਆਓ, ਪੈਸੇ ਸਾਲ ਨੂੰ ਦੇ ਜਾਣਾ। ਅੱਜ ਦੇ ਰੇਟ ਤੇ ਕੱਪੜਾ ਲੈ ਜਾਓ, ਪੈਸੇ ਸਾਲ ਬਾਅਦ ਦੇ ਦੇਣਾ। ਐਦਾਂ ਦੇ ਬ੍ਰਾਂਡਡ ਸੂਟ ਵੀ ਭਾਜੀ 5-500 ਰੁਪਏ ਕਰਤੇ ਆ, 5-500 ਰੁਪਏ।
ਜੀ। ਆ ਵੀ ਦੇਖੋ 5-500 ਦੇ ਵਿੱਚ ਕਰ ਰਹੇ ਆ,
ਆਹ ਦੇਖੋ ਮੋਰ ਵਾਲੇ ਸੂਟ,
15-1500 ਵਾਲੇ।
ਆਹ ਚੱਕੋ 350 ਰੁਪਏ,
ਉਹ ਮੋਰੋ ਸੂਟ ਸਾਡੇ ਬਾਬਾ ਕਰੀ ਕੀ ਨਾ ਯਾਰ, ਰੋਜ਼ ਹੀ ਨਵਾਂ ਚੰਦ ਚਾੜ ਦੇਣਾ।
350 ਰੁਪਏ, 350 ਰੁਪਏ। ਮੈਂ ਕਿਹਾ ਰੇਟਾਂ ਦੇ ਪਟਾਕੇ ਪਾ ਦੇਣੇ ਆ ਵੀਰ।
ਪਟਾਕੇ ਥੋੜੀ, ਤੁਸੀਂ ਤਾਂ ਫੱਟੀ ਪੋਚੀ ਜਾਂਦੇ ਲੋਕਾਂ ਦੀ।
ਆਹ ਦੇਖੋ ਭੈਣਾਂ ਭਰਾਵਾਂ ਦਾ ਫਾਇਦਾ ਹੋ ਰਿਹਾ ਨਾ।
ਹਾਂਜੀ,
ਬਸ ਫਿਰ ਐਦਾਂ ਦੀਆਂ ਚੀਜ਼ਾਂ ਦੇਣੀਆਂ ਮੈਂ 450 ਰੁਪਏ।
ਸੋ
ਐਦਾਂ ਦੇ ਕਰੇਬ ਦੇ ਸੂਟ ਹੈਵੀ।
ਆ ਜ਼ਰੂਰ ਚੈੱਕ ਕਰ ਲਓ, ਜਿਹੜੇ ਹਜ਼ਾਰ ਹਜ਼ਾਰ ਰੁਪਏ ਚ ਬਾਬੇ ਦੇ ਨੇ 350 350 ਚ, 350 350 ਚ ਮੋਰ।
ਆਹ ਦੇਖੋ, ਆਹ ਦੇਖੋ ਮੋਰ ਦੇ ਨਾਲ ਮਿਰਰ ਵਰਕ ਲੋ, ਉਹਨੂੰ ਵੀ ਛੱਡੋ ਭਾਜੀ।
ਹਾਂਜੀ
ਆ ਲੋ ਕਰੇਬਾਂ ਹੈਵੀ, ਐਦਾਂ ਦੇ ਸੂਟ ਚੈਲੰਜ ਦੇ ਨਾਲ ਚੱਕੋ, ਨਾ 1200 ਨਾ 1500, 450 ਰੁਪਏ ਦਾ ਸੂਟ ਧਮਾਕੇ ਦਾ ਡਿਜ਼ਾਈਨਿੰਗ ਦੇ ਨਾਲ।
ਹਾਂਜੀ, ਆਹ
ਇੱਕ ਤੋਂ ਇੱਕ ਵੱਡਾ ਫਾਇਦਾ ਬਾਬੇ ਦੀ ਹੱਟੀ ਦੇ। ਸੈੱਟ ਲੈਣ ਦੀ ਲੋੜ ਨਹੀਂ, ਕੱਲਾ ਕੱਲਾ ਪੀਸ ਲੈ ਜਾਓ, ਨਾ ਵੀ ਗਿਆ ਵਾਪਸੀ। ਕੱਪੜਾ ਅੱਜ ਲੈ ਜਾਓ, ਪੈਸੇ ਸਾਲ ਨੂੰ ਦੇਣਾ। ਪੂਰੇ ਪੰਜਾਬ 'ਚ ਕੋਈ ਦੁਕਾਨ ਨਹੀਂ ਏਦਾਂ ਦੀ ਜਿਹੜਾ ਕਰੇ ਐਡਾ ਵੱਡਾ ਫਾਇਦਾ।
ਸੋ ਛੇਤੀ ਆ ਕੇ ਲੈ ਜਾਓ, ਫਾਇਦੇ ਵੱਡੇ।
ਆਹ ਦੇਖੋ, ਇੱਧਰ ਦੇਖੋ ਸੂਟ ਨਜ਼ਾਰੇ ਤੋਹਫੇ, ਐਦਾਂ ਦੇ ਦੁਪੱਟੇ, ਵਿਆਹ ਸ਼ਾਦੀਆਂ ਲਈ ਕੱਪੜਾ ਲੈਣਾ ਨਾ 1200 ਨਾ 1500, ਇੱਕ ਤੋਂ ਇੱਕ ਧਮਾਕਾ 450।
ਐਤਵਾਰ ਤੱਕ ਦੱਸੀ ਆ ਨਾ, ਐਤਵਾਰ ਤੱਕ। ਲਓ ਆਹ ਦੇਖੋ ਨਾ ਤੁਸੀਂ, ਜਿਹੜੇ ਬਾਜ਼ਾਰ 'ਚ 12-1200 ਦਾ ਇੱਕ ਸੂਟ, ਇੱਥੇ 450 ਦਾ ਇੱਕ, ਮਤਲਬ 900 ਦੇ ਦੋ ਕਰਤੇ ਵੱਡੇ ਫਾਇਦੇ।
ਉਹ ਆਹ ਦੇਖੋ ਪਿਓਰ ਵੈਲਵਟ ਦੇ 35-3500 ਵਾਲੇ ਸੂਟ।
ਆਹ ਦੇਖੋ ਹੈਵੀ ਕੰਮ ਕੀਤਾ ਹੈਂਡ ਵਰਕ ਦਾ, ਸਿੱਪੀਆਂ ਸੁੱਪੀਆਂ ਲਾਈਆਂ, ਚੀਜ਼ਾਂ ਚੈੱਕ ਕਰੋ।
ਆਹ ਦੇਖੋ ਸ਼ੋਲਾਂ ਨਾਲ ਉਹ ਧਮਾਕਾ ਪਾਉਣ ਲੱਗਾ ਭਾਜੀ, 1000 ਰੁਪਏ ਦਾ ਸੂਟ।
ਹਾਂਜੀ, 3500 ਦਾ 1000 ਰੁਪਏ ਚ।
ਆਹ ਦੇਖੋ 1000 ਰੁਪਏ ਚ।
ਲਓ ਤਾਂ 35-3500, 28-2800, ਪਰ ਬਾਬੇ ਦੀ ਹੱਟੀ ਤੇ 1-1000 ਚ।
ਆਹ ਦੇਖੋ ਪੀਸ ਭਾਜੀ ਧਮਾਕੇ 1000 ਰੁਪਏ ਚ। ਆਹ ਲਓ 1000 ਰੁਪਏ ਚ, ਵੱਡੇ ਫੇਰੇ 1000 ਰੁਪਏ ਚ। ਇੱਕ ਤੋਂ ਜਿੰਨਾ ਮਰਜ਼ੀ ਲੈ ਜਾਓ ਭਾਜੀ 1000 ਰੁਪਏ ਚ।
ਜਿੰਨਾ ਮਰਜ਼ੀ ਸਟਾਕ ਲੈ ਜਾਓ, ਜਿੰਨਾ ਮਰਜ਼ੀ।
4 ਦਿਨ ਵੱਡਾ ਫਾਇਦਾ 1000 ਰੁਪਏ ਚ।
ਹਾਂਜੀ
ਇੱਕ ਤੋਂ ਇੱਕ ਧਮਾਕਾ 1000 ਰੁਪਏ ਚ।
ਜੀ।
ਨਵੇਂ ਤੋਂ ਨਵਾਂ ਆਰਟੀਕਲ 1000 ਰੁਪਏ ਚ। ਹੋਲਸੇਲ ਚ ਲਓ, ਕੱਲਾ ਕੱਲਾ ਪੀਸ ਲਓ 1000 ਰੁਪਏ ਚ, ਕੱਪੜਾ ਜਿੰਨਾ ਮਰਜ਼ੀ ਲਓ।
ਦੇਖੋ ਰੰਗ ਦੇਖੋ ਕਿੰਨੇ ਆ, ਡਿਜ਼ਾਈਨ ਵੱਖੋ ਵੱਖਰੇ ਆ। 35-3500 ਵਾਲੇ 1-1000 ਰੁਪਏ ਚ ਕਰਤੇ, ਸਿਰਫ 1-1000 ਚ।
ਆਹ ਦੇਖੋ,
ਆ ਜਾਓ ਲੈ ਜਾਓ, ਵੱਡੇ ਫਾਇਦੇ ਕਰਨੇ ਆ। ਐਤਵਾਰ ਤੱਕ ਦਾ ਮੈਂ ਕਹਿੰਦਾ ਧਮਾਕਾ ਹੀ ਕਰ ਦੇਣੇ ਆ।
ਆਹ ਦੇਖੋ ਪੀਸ ਸਰਦੀਆਂ ਦੇ ਪਸ਼ਮੀਨਾ ਵਾਲੇ ਸੂਟ, ਜਿਹੜੇ ਬਾਜ਼ਾਰਾਂ 'ਚ ਦੁਕਾਨ ਦਾ ਰੇਟਾਂ ਲੁੱਟ ਪਾ ਰਹੇ, 1000 ਰੁਪਏ ਦਾ ਸਟਾਰਟ ਕੀਤਾ ਹੋਇਆ ਸੂਟ ਉਹਨਾਂ ਨੇ।
ਹਾਂਜੀ ਬਿਲਕੁਲ,
ਆਪਾਂ ਵੱਡਾ ਚੈਲੰਜ ਕਰਤਾ, ਪਸ਼ਮੀਨਾ ਦਾ ਸੂਟ 350 ਰੁਪਏ ਸ਼ੋਲ ਦੇ ਨਾਲ ਕਰਤਾ।
1000 ਵਾਲਾ ਸੂਟ 350 ਚ।
ਆਹ ਦੇਖੋ ਸ਼ੋਲਾਂ ਨਾਲ ਨੇ ਭਾਜੀ, ਆਹ ਦੇਖੋ ਸ਼ੋਲਾਂ, ਇੱਧਰ ਦੇਖੋ ਉਹ ਸੂਟ ਤੇ ਉਹਦੀ ਸ਼ੋਲ ਦੇਖੋ, ਧਮਾਕਾ ਦੇਖੋ।
ਹਾਂਜੀ,
ਆਹ ਦੇਖੋ ਪੀਸ ਪਿਓਰ ਮਸਲੀਨ ਦੇ ਉੱਪਰ ਕਢਾਈ, ਦੁਪੱਟਾ ਨਾਲ, ਰੰਗ ਕਿੰਨੇ ਚਾਹੀਦੇ ਓਨੇ ਮਿਲ ਜਾਣਗੇ, ਨਾ 800 ਨਾ 1000, 350 ਰੁਪਏ ਦਾ ਸੂਟ ਪੂਰੇ ਪੰਜਾਬ ਦਾ ਚੈਲੰਜ।
ਆ ਮਸਲੀਨ ਦਾ ਸੂਟ ਵੀ 350 ਚ।
350 ਰੁਪਏ ਦਾ ਸੂਟ ਕਰਤਾ ਬਾਬੇ ਦੀ ਹੱਟੀ ਦਾ ਓਪਨ ਚੈਲੰਜ।
ਇਹ ਤਾਂ ਬਾਈ 1000 1000 ਰੁਪਈਆ ਜਿੱਥੋਂ ਮਰਜ਼ੀ ਜਾ ਕੇ ਪਤਾ ਕਰੋ, 1000 1000 ਵਾਲੇ ਮਸਲੀਨ ਦੇ ਭਾਰੇ ਭਾਰੇ ਸੂਟ ਵੀ 350 ਚ
ਆਹ ਦੇਖ ਲਓ ਕੁੜਤਾ ਪਜਾਮਾ ਬ੍ਰਾਂਡਡ, ਬ੍ਰਾਂਡਡ ਮਿਲਦਾ, ਬ੍ਰਾਂਡਡ ਕੁੜਤਾ ਪਜਾਮਾ ਗਰੰਟੀ ਨਾਲ, ਸਟੰਪ ਲੱਗਿਆ ਪਿਓਰ ਲਿਲਨ ਦਾ, ਜਿਹੜਾ ਬਾਜ਼ਾਰ 'ਚ 1500 2000 ਸ਼ੋਰੂਮ ਵਾਲੇ ਵੇਚਦੇ ਆ, ਠੀਕ ਹੈ ਨਾ, ਵੇਚਦੇ ਆ।
ਵਿਕਦਾ ਹੀ ਆ
ਫਿਰ ਕੀ ਕਹਿੰਦੇ ਆ? ਸਿਲਾਈ ਫ੍ਰੀ ਕਰ ਦਾਂਗੇ। ਕੀ ਕਰ ਦਾਂਗੇ? ਸਿਲਾਈ ਫ੍ਰੀ ਕਰ ਦਾਂਗੇ 2000 ਦਾ।
ਭਾਈ। ਲੇਲਨ ਹੈ 1800 2000 ਚ।
ਆ ਜਿੰਨੇ ਰੰਗ ਪਏ ਆ ਸਾਰੇ ਬਾਬੇ ਦੀ ਹੱਟੀ ਤੋਂ ਲੈ ਜਾਓ, ਭੈਣਾਂ ਭਰਾਵਾਂ ਦਾ ਵੱਡਾ ਫਾਇਦਾ। 350 ਰੁਪਏ ਦਾ ਕੁੜਤਾ ਪਜਾਮਾ ਪੂਰੇ ਪੰਜਾਬ ਦਾ ਚੈਲੰਜ, ਪੂਰਾ ਕੁੜਤਾ ਪਜਾਮਾ, ਉਹ ਵੀ ਸਭ ਤੋਂ ਵੱਡਾ ਫਾਇਦਾ 3.5 ਮੀਟਰ ਪਿਓਰ ਲਿਲਨ ਸਟੰਪ ਲੱਗੀ ਆਉਂਦੀ, ਕੰਪਨੀ ਦਾ ਮਾਲ, ਓਰੀਜਨਲ ਬੰਬੇ ਦਾ ਕੱਪੜਾ।
350 ਦਾ ਪੂਰਾ ਕੁੜਤਾ ਪਜਾਮਾ। ਦੇਖੋ ਇਹ ਲੇਲਨ ਦੇ ਉਹ ਕੁੜਤੇ ਪਜਾਮੇ ਆ ਜਿਹੜੇ ਕੋਈ 1500 1800 2-2000 ਸ਼ੋਰੂਮਾਂ 'ਚ, ਪਰ 350 ਹੀ ਦਵਾਂਗੇ ਲੇਲਨ ਦਾ ਕੁੜਤਾ ਵਾ।
350 ਰੁਪਏ 'ਚ ਓਪਨ ਚੈਲੰਜ ਨਾਲ ਕੱਪੜਾ ਲੈ ਕੇ ਜਾਓ, ਥਾਣ ਜਿੰਨੇ ਮਰਜ਼ੀ ਲੈ ਜਾਓ, ਘਾਟਾ 1 ਰੁਪਏ ਦਾ ਨਹੀਂ, ਠੀਕ ਹੈ ਜੀ, ਨਾ ਵਿਕਿਆ ਵਾਪਸੀ ਹੈ। ਸਭ ਤੋਂ ਵੱਡਾ ਫਾਇਦਾ। ਆਹ ਦੇਖੋ ਤੋਹਫੇ ਕੱਪੜੇ, ਆਹ ਚੀਜ਼ਾਂ ਦੇਖ ਲਓ, ਪਿਓਰ ਬਰਬਰੀ ਆ ਗਈ ਹੈ। ਇਹੀ ਸੂਟ ਨਾ ਭਾਜੀ ਸ਼ੋਰੂਮਾਂ 'ਚ 2000 2500 ਨੂੰ ਸਟਾਰਟ ਹੁੰਦਾ, ਬਾਬੇ ਦੀ ਹੱਟੀ ਤੇ 600 ਰੁਪਏ ਦਾ।
ਇਹ ਵੀ 600 ਦੇ ਵਿੱਚ।
600 ਰੁਪਏ ਦਾ ਕੁੜਤਾ ਪਜਾਮਾ ਚੈਲੰਜ ਦੇ ਨਾਲ। ਐਦਾਂ ਦੇ ਸੂਟ ਕਿਤੇ ਨਹੀਂ ਮਿਲਣੇ ਇਸ ਰੇਟ ਤੇ। ਇਹਨੂੰ ਛੱਡੋ, ਮੈਂ ਕਹਿੰਦਾ ਆਹ ਦੇਖੋ, ਜੇ ਲੈਣਾ ਨਾ ਤੋਹਫਾ ਇੱਕ ਤੋਂ ਇੱਕ ਲੈ ਕੇ ਜਾਓ, ਬਾਬੇ ਦੀ ਹੱਟੀ ਤੇ ਆਓ। ਐਦਾਂ ਦੇ ਬ੍ਰਾਂਡਡ ਲਿਲਨ ਦੇ ਸੂਟ, ਆਹ ਦੇਖੋ ਪਿਓਰ ਲਿਲਨ ਦੇ ਸੂਟ, ਸਲਵਾਰ ਦੇ ਪੌਂਚੇ ਬਾਜੂ ਕੱਢੇ ਹੋਣਗੇ, High class piece, celebrity article, ਦੁਪੱਟੇ ਫੁੱਲ ਪਿਓਰ ਦੇ।
ਪ੍ਰੋਪਰ।
ਆਹ ਦੇਖੋ ਦੁਪੱਟੇ ਪਿਓਰ ਦੇ, 5-500 ਰੁਪਏ।
ਹਾਂਜੀ, ਇਹ 5-500 ਚ।
ਹਾਂਜੀ,
ਦੇਖੋ ਹੈਵੀ ਦੇ ਵਿੱਚ ਚੀਜ਼ਾਂ ਆ, ਕਢਾਈਆਂ ਕਢੂਈਆਂ ਕੱਢੀਆਂ, 1200-1500 ਬਾਜ਼ਾਰ ਦਾ, ਇੱਥੇ 500 ਚ ਲੈ ਜਾਓ। ਆ ਦੇਖੋ ਪਹੁੰਚੇ ਦੇ ਵੀ ਕੰਮ।
ਆਹ ਦੇਖੋ ਪਿਓਰ ਸਪਨ ਦਾ ਸੂਟ ਭਾਜੀ, ਰੰਗ ਖਰਾਬ ਹੋ ਜਾਏ, ਬੋਰ ਆ ਜੇ, 350 ਦੇ ਸੂਟ ਦੀ ਵੀ ਗਾਰੰਟੀ ਹੈ ਤੇ ਪਿਓਰ ਸਪਨ ਦੀ ਵੀ ਗਾਰੰਟੀ ਹੈ।
ਹਾਂਜੀ ਹਾਂਜੀ,
ਐਦਾਂ ਦੇ ਡਿਜੀਟਲ ਸ਼ੋਲ ਨਾਲ ਆਣਗੇ, ਰੰਗ ਚਾਰ ਚਾਰ ਆਣਗੇ, ਰੇਟਾਂ ਧਮਾਕਾ 900 ਚ ਲਓ, ਨਾ 1800 ਨਾ 2200, ਸ਼ੋਰੂਮ ਵਾਲਾ ਮਾਲ ਸੇਲ ਦੇ ਵਿੱਚ ਬਾਬੇ ਰੇਟ ਤੇ ਫਰੈਸ਼ ਚੀਜ਼ਾਂ 900 ਰੁਪਏ
ਇਹ ਵੂਲ ਦੇ ਵਿੱਚ ਪ੍ਰੋਪਰ ਹਾਈ ਕੁਆਲਿਟੀ ਦਾ ਕੱਪੜਾ ਤੇ 900 ਦੇ ਵਿੱਚ ਇਹ ਵੀ।
ਭਾਜੀ, 900 ਚ। ਆਹ ਦੇਖੋ ਤੋਹਫੇ, ਇੱਕ ਇੱਕ ਪੀਸ ਭਾਜੀ ਮੈਂ ਨਿਗਾਹ ਕਰਾ ਰਿਹਾ ਤੁਹਾਨੂੰ। ਆਹ ਦੇਖੋ ਪੀਸ ਪਿਓਰ ਵੈਲਵਟ, ਦੇਖ ਲਈ ਜੀ।
ਹਾਂਜੀ ਹਾਂਜੀ
ਇਹ ਆਹ ਦੇਖੋ ਕੰਮ ਕੀਤਾ ਹੋਇਆ, ਕੰਮ ਦੇਖੋ ਕੀਤਾ ਹੋਇਆ।
ਹਾਂਜੀ, ਕੱਪੜਾ ਵੀ ਖੁੱਲਾ ਡੁੱਲਾ,
ਆਹ ਦੇਖੋ ਪੀਸ, ਕੱਪੜਾ ਵੀ ਖੁੱਲਾ ਡੁੱਲਾ, ਬ੍ਰਾਂਡ ਭਾਜੀ ਬ੍ਰਾਂਡ। ਆਹ ਦੇਖੋ ਕੈਟਲੋਗਾਂ ਤੁਹਾਡੇ ਸਾਹਮਣੇ ਖੋਲਦਾ ਪਿਆ।
2500 ਦਾ।
ਹੈ ਜੀ, ਕਿਹੜੀਆਂ ਗੱਲਾਂ ਕਰਦੇ ਭਾਜੀ, 1000 ਰੁਪਏ ਦਾ ਹੋਲਸੇਲ ਹੈ ਬਾਬੇ ਦੀ ਹੱਟੀ ਦੇ 1000 ਰੁਪਏ 'ਚ। ਆਹ ਤੋਹਫੇ ਦੇ ਰਿਹਾ ਮੇਰੀਆਂ ਭੈਣਾਂ ਵਾਸਤੇ ਬਈ, ਇਹਨਾਂ ਚੀਜ਼ਾਂ ਨੂੰ ਲੈਣ ਲਈ ਤੁਹਾਨੂੰ ਐਤਵਾਰ ਤੋਂ ਪਹਿਲਾਂ ਪਹਿਲਾਂ ਆਉਣਾ ਪੈਣਾ, ਕਿਉਂਕਿ ਆਇਆ ਮਾਲ ਨਾਲ ਹੀ ਖਤਮ ਹੁੰਦਾ ਇੱਥੇ।
ਹੂੰ
ਭੈਣਾਂ ਭਰਾਵਾਂ ਦੇ ਵਿੱਚ ਬਹਿ ਕੇ ਵੀਡੀਓ ਬਣਾਈ ਦੀ ਹੈ ਵੀ ਆਹ ਲਓ ਚੀਜ਼ਾਂ, ਇੱਕ ਤੋਂ ਇੱਕ ਸੌਦਾ ਨਵੇਂ ਤੋਂ ਨਵਾਂ, 1000 ਰੁਪਏ 'ਚ ਸੂਟ।
ਹੂੰ 1000 ਰੁਪਏ ਚ। ਸੋ ਵੈਲਵਟ ਦੇ ਸੂਟ ਵੀ ਦੇਖੋ ਹਾਈ ਕੁਆਲਿਟੀ ਵਾਲੇ ਵੀ 1-1000 ਚ।
ਆਹ ਦੇਖੋ ਭਾਜੀ ਕੈਟਲੋਗਾਂ ਚੈਲੰਜ ਦੇ ਨਾਲ ਰੇਟ, ਵੱਡਾ ਫਾਇਦਾ, ਵੱਡਾ ਧਮਾਕਾ।
ਹਾਂਜੀ ਹਾਂਜੀ,
ਆਹ ਦੇਖੋ 350 ਰੁਪਏ 'ਚ।
ਅੱਛਾ ਇਹ ਵੀ 350 ਚ।
ਆਹ ਦੇਖ ਲਓ ਭਾਜੀ 350 'ਚ ਬ੍ਰਾਂਡਡ ਕੈਟਲੋਗਾਂ, 350, 350, ਪੂਰੇ ਪੰਜਾਬ ਦੀ ਗਰੰਟੀ।
ਆ ਚੈੱਕ ਕਰ ਲਓ, ਫੋਟੋ ਵਾਲੇ ਪੀਸ ਆ। ਸੋ ਫੋਟੋ ਵਾਲੇ ਪੀਸ ਮਾਡਰਨ ਵਾਲੇ ਜਿਹੜੇ 1000 1000 ਚ, ਇੱਥੋਂ 350 ਚ।
ਆਹ ਦੇਖੋ ਪੀਸ ਨੈਚੁਰਲ ਕਰੇਬ, ਨਾ 975 ਨਾ 1050 ਤੇ ਨਾ ਇੱਕ ਨਾਲ ਇੱਕ ਫ੍ਰੀ।
ਹਾਂਜੀ ਹਾਂਜੀ,
ਵੀ ਅਸੀਂ 1100 ਦੇ ਦੋ ਕਰਦੇ, ਕੋਈ ਨਹੀਂ, ਹੋਲਸੇਲ ਲਓ 450 ਚ। ਆਹ 450, ਜਿੰਨਾ ਮਰਜ਼ੀ ਮਾਲ ਲਓ
450 ਦਾ ਹਾ ਸੂਟ। ਇਹ ਦੇਖੋ ਤੁਸੀਂ ਵੀਡੀਓ ਬਣਦੇ ਦੇਖਦੇ ਹੋ 15-1500 ਦੇ, ਕਹਿੰਦੇ ਲੈ ਜਾਓ 15-1500 ਦਾ ਇੱਕ ਸੂਟ, ਕੋਈ 1200 ਦਾ ਇੱਕ ਸੂਟ। ਇੱਥੇ ਤੁਹਾਨੂੰ ਅਸੀਂ ਰੇਟ 450 ਕਰਤਾ।
ਭਾਜੀ। ਵੱਡੇ ਤੋਂ ਵੱਡਾ ਫਾਇਦਾ ਕਰਾ ਰਹੇ ਆ ਭੈਣਾਂ ਭਰਾਵਾਂ ਨੂੰ ਇਦਾਂ ਦੇ ਪਾਕਿਸਤਾਨੀ ਬ੍ਰਾਂਡਡ ਨੈਚੁਰਲ ਕਰੇਬ ਦੇ ਸੂਟ। ਕਿਹੜੇ ਸੂਟ? ਨੈਚੁਰਲ ਕਰੇਬ ਦੇ ਸੂਟ। ਆਹ ਦੇਖੋ ਪੀਸ, ਆਏ ਹਾਏ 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 ਹਾਏ, ਆਹ ਚੀਜ਼ਾਂ ਦੇਖ ਲਓ, ਆਹ ਦੁਪੱਟੇ ਦੇਖ ਲਓ, ਆਹ ਸੂਟਾਂ ਦੇ ਤੋਹਫੇ ਦੇਖ ਲਓ ਭਾਜੀ।
ਹੂੰ ਹਾਂਜੀ,
500 ਰੁਪਏ, 500 ਰੁਪਏ ਚ ਭਾਜੀ ਨੈਚੁਰਲ ਕਰੇਬ ਦਾ ਸੂਟ 500 ਰੁਪਏ।
ਪਾਕਿਸਤਾਨੀ ਸੂਟ 500 ਚ। ਦੇਖੋ ਨੈਚੁਰਲ ਕਰੇਬ, ਰੰਗ ਬਹੁਤ, ਰੇਟ 500, ਕੋਈ 1700 ਨਹੀਂ ਕੋਈ।
ਆਹ ਦੇਖੋ ਭਾਜੀ ਬ੍ਰਾਂਡਡ ਪੀਸ ਕਢਾਈਆਂ ਵਾਲੇ ਹੈਂਡ ਵਰਕ ਦੇ ਨਾਲ ਸੂਟ, ਇੱਕ ਤੋਂ ਇੱਕ ਆਊਗਾ, ਗਾਹਕ ਦੇ ਇੱਕ ਰੇਟ ਨਹੀਂ ਲਾਈਦਾ।
ਹਾਂਜੀ,
ਸੈੱਟ ਲਓ ਚਾਹੇ ਕੱਲਾ ਕੱਲਾ ਪੀਸ ਲਓ, ਨਾ ਵਿਕਿਆ ਵਾਪਸੀ, ਪੈਸੇ ਅੱਜ ਤੋਂ ਭਾਵੇਂ ਸਾਲ ਨੂੰ ਦੋ, ਸੂਟ 500 ਦਾ।
ਦੇਖੋ ਇੱਥੇ ਫਾਇਦਾ ਕੀ ਆ, ਨਵਾਂ ਕੰਮ ਸ਼ੁਰੂ ਕਰਨ ਵਾਲੇ ਰੀਸੇਲਰ ਵਾਲੇ ਜਿੰਨਾ ਕੱਪੜਾ ਲੈ ਕੇ ਆਣਾ ਲੈ ਜਾਓ, ਵਿਕ ਗਿਆ ਪ੍ਰੋਫਿਟ ਸਾਡਾ, ਨਹੀਂ ਤਾਂ ਤੁਹਾਨੂੰ ਵਾਪਸ ਕਰਕੇ ਤੁਸੀਂ ਬਦਲ ਕੇ ਲੈ ਜਾਓ।
ਆਹ ਦੇਖੋ ਬਦਲ ਕੇ ਲੈ ਜਾਓ
ਜੇ ਪੈਸੇ ਨਹੀਂ ਹੈਗੇ ਤਾਂ ਕਿਸ਼ਤਾਂ ਦੇ ਕੱਪੜਾ ਲੈ ਜਾਓ।
ਕੱਪੜਾ, ਕਿਸ਼ਤਾਂ ਤੇ ਲੈ ਜਾਓ, ਕੋਈ ਘਾਟਾ ਨਹੀਂ, ਬਿਨਾਂ ਪੈਸਿਆਂ ਤੋਂ ਕੱਪੜਾ ਮਿਲੂਗਾ ਬਾਬੇ ਦੀ ਹੱਟੀ ਤੇ। ਆ ਲੋ 500 ਰੁਪਏ ਸੂਟ ਲੈ ਜਾਓ, ਪੈਸੇ ਸਾਲ ਨੂੰ ਦੇ ਦੇਣਾ। ਉਸ ਤੋਂ ਬਾਅਦ ਵੀ ਜੇ ਨਾ ਵਿਕਿਆ ਠੀਕ ਹੈ ਜੀ, ਫਿਰ ਵਾਪਸ ਕਰਕੇ ਨਵੇਂ ਲੈ ਜਾਣਾ। ਡਿਜ਼ਾਈਨ ਬਹੁਤ ਨੇ।
1 ਰੁਪਏ ਦਾ ਨੁਕਸਾਨ ਨਹੀਂ।
5-500 ਰੁਪਏ, 5-500 ਰੁਪਏ ਭਾਜੀ, 5-500 ਰੁਪਏ ਧਮਾਕਾ। ਐਲੋ ਸ਼ਿਮਰ ਦਾ ਸੂਟ, ਰੇਟਾਂ ਦਾ ਵੱਡਾ ਫਾਇਦਾ ਕਰਨ ਲੱਗੇ ਆ।
ਹਾਂਜੀ
ਇੱਕ ਤੋਂ ਇੱਕ ਕਲਾਸ ਸੂਟ, ਨਾਲ ਦੁਪੱਟਾ ਫੁੱਲ ਪਿਓਰ ਕਢਾਈ ਦੇ, ਡਿਜ਼ਾਈਨ ਦਾਂਗਾ 30 ਤੋਂ 40 ਭਾਜੀ।
ਹਾਂਜੀ,
350, 350, 350, 350, 350, 350 ਰੁਪਏ ਬਾਬੇ ਦੀ ਹੱਟੀ ਤੇ 350 ਰੁਪਏ ਭਾਜੀ ਸੂਟ।
ਇਹ 350 ਚ। ਸੋ ਇਹ ਹੁਣ ਦੇਖ ਲਓ, ਜਿਹਨੇ ਦੇਣ ਲੈਣ ਕਰਨਾ, ਦਾਜ ਬਰੀ ਦਾ ਕੱਪੜਾ ਬਣਾਉਣਾ, ਉਹਨਾਂ ਦੇ ਵੀ ਵੱਡੇ ਫਾਇਦੇ।
ਆਹ ਦੇਖੋ ਆ ਗਿਆ ਮੋਰ, ਹੈਵੀ ਮੋਰ, ਇੱਕ ਤੋਂ ਇੱਕ ਕਲਾਸ ਮੋਰ, ਚੱਕੋ ਰੰਗ ਜਿੰਨੇ ਮਰਜੀ।
ਹਾਂਜੀ,
500 ਦਾ ਸੂਟ,
ਮੋਰਾ ਵਾਲਾ ਸੂਟ ਵੀ 500 ਚ।
500 ਰੁਪਏ ਦੇ ਵਿੱਚ ਸਲਵਾਰ, ਬਾਜੂ, ਦੁਪੱਟਾ ਕੱਢਿਆ ਹੋਇਆ 500 ਚ, ਉਹ ਵੀ ਕਰੇਬ ਦੇ ਉੱਪਰ।
ਦੇਖੋ ਪੂਰੀ ਵੀਡੀਓ ਦੇ ਵਿੱਚ 1000 ਤੋਂ ਉੱਪਰ ਨਹੀਂ ਗਏ, ਪਰ ਤੁਹਾਨੂੰ ਰੇਂਜਾਂ ਕਿੰਨੀਆਂ ਦਿਖਾਤੀਆਂ, ਕੋਈ 200, ਕੋਈ 300, ਕੋਈ 350, 450, 500 ਦੇ ਵਿੱਚ ਬਹੁਤ ਵੱਡੀ ਵੈਰਾਈਟੀ ਇੱਥੇ ਆ ਚੁੱਕੀ ਆ। ਲੈ ਜਾਓ।
ਆਹ ਦੇਖੋ ਭਾਜੀ ਚਿੜੀਆਂ ਦੇ ਸੂਟ ਸਪੈਸ਼ਲ, ਕੰਮ ਦੇਖੋ ਕੀਤਾ ਹੋਇਆ, ਦੁਪੱਟਾ ਨਾਲ ਡਿਜ਼ਾਈਨਰ, ਹੈਂਡ ਵਰਕ ਵਾਲੇ ਪੀਸ।
ਹੂੰ ਹੂੰ
ਇਹ ਸੈਲੀਬ੍ਰਿਟੀ ਆਰਟੀਕਲ ਨੇ, ਕੋਈ ਦਿੰਦਾ 1200, ਕੋਈ 1500। ਆ ਲੋ ਚੱਕੋ, ਕੋਈ ਸੂਟ ਲਓ 550 ਰੁਪਏ ਭਾਜੀ। ਐਦਾਂ ਦੇ 3D matching high class piece 550 ਰੁਪਏ ਬਾਬੇ ਦੀ ਹੱਟੀ ਤੇ 15 ਦਿਨ ਦੀ ਸੇਲ ਹੈ, ਓਪਨ ਚੈਲੰਜ ਹੈ, ਰੇਟਾਂ ਦਾ ਧਮਾਕਾ, ਸੈੱਟ ਲੈਣ ਦੀ ਲੋੜ ਨਹੀਂ, ਕੱਲਾ ਕੱਲਾ ਪੀਸ ਲਓ, ਨਾ ਵਿਕਿਆ ਵਾਪਸੀ, ਪੈਸੇ ਅੱਜ ਦੋ ਚਾਹੇ ਸਾਲ ਨੂੰ ਦੋ।
ਜਿਹੜਾ ਮਰਜ਼ੀ ਸੂਟ 550 ਚ,
ਨੰਬਰ ਹੈ 98888-04723, ਬਾਬੇ ਦੀ ਹੱਟੀ, ਜਲੰਧਰ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ। ਪਸ਼ਮੀਨਾ ਦਾ ਸੂਟ, ਚੁੰਨੀ ਪਿਓਰ ਦੀ ਨਾਲ ਭਾਜੀ 350 ਰੁਪਏ।
ਇਹ ਵੀ 350 ਚ ਹੀ।
ਰੰਗ ਦੀ, ਕੱਪੜੇ ਦੀ ਫੁੱਲ ਗਰੰਟੀ। ਤੁਸੀਂ ਇੱਥੇ ਲਿਆਓ, ਰੂਹ ਆਜੇ ਬੁਰ ਉੱਡ ਜੇ ਰੰਗ, ਸੂਟਾ ਸਤਾਇਆ ਸੂਟ ਵਾਪਸ ਕਰੋ, ਨਵਾਂ ਲੈ ਜਾਓ।
ਸੋ 350 ਦੇ ਵਿੱਚ ਇਹ ਵੀ ਤੁਹਾਨੂੰ ਦੇ ਦੇਣਾ।
ਠੀਕ ਹੈ ਜੀ,
15 ਦਿਨ ਦੀ ਸੇਲ ਆ, ਪਰ ਐਤਵਾਰ ਤੱਕ ਵੱਡੇ ਫਾਇਦੇ ਆ। ਤੁਸੀਂ ਇੱਧਰ ਵੀ ਕੈਮਰਾ ਮਾਰ ਦਿਓ ਤੇ ਇੱਧਰ ਵੀ ਮਾਰ ਦਿਓ।
ਵੱਡੇ ਫਾਇਦੇ ਆ, ਵੱਡੇ ਫਾਇਦੇ ਭੈਣਾਂ ਭਰਾਵਾਂ ਨੂੰ, ਓਪਨ ਚੈਲੰਜ ਸੇਲ ਧਮਾਕਾ। ਐਦਾਂ ਦੇ ਬ੍ਰਾਂਡਡ ਪੀਸ 1800, 2-2000 ਵਾਲੇ ਚੱਕੋ 500 ਰੁਪਏ ਭਾਜੀ, 500 ਰੁਪਏ ਬਾਬੇ ਦੀ ਹੱਟੀ ਤੇ 500 ਰੁਪਏ। ਨੰਬਰ 98888-04723, ਬਾਬੇ ਦੀ ਹੱਟੀ, ਜਲੰਧਰ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ। ਲੇਟ ਨਾ ਹੋਏ ਨਾ, ਜਲਦੀ ਆਣਾ। 9 ਤੋਂ 7 ਵਜੇ ਤੱਕ ਦੁਕਾਨ ਓਪਨ ਹੈ, 15 ਦਿਨ ਦੀ ਸੇਲ ਹੈ। ਵੀਰ, ਸ਼ੁੱਕਰ, ਸ਼ਨੀ, ਐਤ ਖੁੱਲਾ ਧਮਾਕਾ, ਆ ਜਾਓ ਜਲਦੀ ਜਲਦੀ। ਸਤਿ ਸ੍ਰੀ ਅਕਾਲ ਜੀ।
ਸੋ ਕੋਈ ਜਾਣ ਕੇ ਲੈਣੀ, ਤੁਸੀਂ ਇਸ ਨੰਬਰ ਤੇ ਫੋਨ ਵੀ ਕਰ ਸਕਦੇ ਹੋ। ਕੈਮਰਾ ਪ੍ਰਿੰਸ ਦੇ ਨਾਲ Hardip Singh Taggar, Saanjh TV Jalandhar.